ਮੈਂ ਬਾਬਾ ਜਵੰਤ ਸਿੰਘ Memorial Dashmesh Convent Senior Secondary School Thatta ਦੇ YouTube channel ਉੱਪਰ ਵਿਗਿਆਨੀਆਂ ਦੀ ਜ਼ਿੰਦਗੀ ਬਾਰੇ ਜਾਣਕਾਰੀ ਭਰਪੂਰ ਵੀਡੀਓ ਅਪਲੋਡ ਕਰ ਰਹੀ ਹਾਂ, ਤਾਂ ਜੋ ਸਾਡੇ ਸਕੂਲ ਦੇ ਵਿਦਿਆਰਥੀ ਇਨ੍ਹਾਂ ਮਹਾਨ ਵਿਗਿਆਨੀਆਂ ਦੇ ਜੀਵਨ ਬਾਰੇ ਜਾਣਕਾਰੀ ਹਾਸਲ ਕਰ ਸਕਣ। ਅਜਿਹਾ ਸਾਡੇ ਸਕੂਲ ਦੇ ਪ੍ਰਬੰਧਕ ਸਰ ਵੱਲੋਂ ਕਰਨ ਲਈ ਸਾਨੂੰ ਪ੍ਰੇਰਿਆ ਗਿਆ ਹੈ ਕਿ ਬੱਚੇ ਅਜਿਹਾ ਸੁਣ ਅਤੇ ਵੇਖ ਕੇ ਬਹੁਤ ਸਿੱਖਦੇ ਹਨ। ਇਹ ਸਾਡਾ ਯਤਨ ਇਸ ਖੇਤਰ ਵਿੱਚ ਪਹਿਲ ਕਦਮੀ ਹੈ। ਅੱਜ ਮੈਂ ਤੁਹਾਨੂੰ ਆਰੀਆਭੱਟ ਦੇ ਜੀਵਨ ਬਾਰੇ ਜਾਣਕਾਰੀ ਦੇਣ ਜਾ ਰਹੀ ਹਾਂ। ਆਰੀਆਭੱਟ 476 ਤੋਂ 550 ਈਸਵੀ ਭਾਰਤੀ ਗਣਿਤ ਅਤੇ ਭਾਰਤੀ ਖਗੋਲ ਵਿਗਿਆਨ ਦੇ ਕਲਾਸੀਕਲ ਯੁੱਗ ਦੇ ਪ੍ਰਮੁੱਖ ਗਣਿਤ ਵਿਗਿਆਨੀ ਖਗੋਲ ਵਿਗਿਆਨੀਆਂ ਵਿੱਚੋਂ ਪਹਿਲਾ ਸੀ। ਉਸ ਦੀਆਂ ਰਚਨਾਵਾਂ ਵਿੱਚ ਆਰਿਆਭਟੀਆ 1999 ਈਸਵੀ, ਜਦੋਂ ਉਹ 23 ਸਾਲ ਦਾ ਸੀ, ਅਤੇ ਆਰੀਆ ਸਿਧਾਂਤ ਸ਼ਾਮਿਲ ਹਨ। ਉਹ ਬਿਹਾਰ ਵਿੱਚ 476 ਈਸਵੀ ਵਿੱਚ ਪੈਦਾ ਹੋਇਆ ਸੀ। ਉਸਨੇ ਨਾਲੰਦਾ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ। ਉਹ ਕੁਸੁਮਪੁਰਾ ਨੇੜੇ ਪਾਟਲੀਪੁੱਤਰਾ, ਪਟਨਾ ਵਿੱਚ ਵਧਿਆ ਫੁੱਲਿਆ, ਜੋ ਉਦੋਂ ਗੁਪਤਾ ਰਾਜਵੰਸ਼ ਦੀ ਰਾਜਧਾਨੀ ਸੀ। ਆਰੀਆਭੱਟ ਨੇ ਆਰਿਆਭਟੀਆ ਵਿੱਚ ਜ਼ਿਕਰ ਕੀਤਾ ਹੈ ਕਿ ਇਸ ਦੀ ਰਚਨਾ ਕਲੀਯੁੱਗ ਵਿੱਚ 3600 ਸਾਲ ਪਹਿਲਾਂ ਹੋਈ ਸੀ, ਜਦੋਂ ਉਹ 23 ਸਾਲ ਦਾ ਸੀ। ਇਹ 499 ਈਸਵੀ ਨਾਲ ਮੇਲ ਖਾਂਦਾ ਹੈ ਅਤੇ ਇਹ ਦਰਸਾਉਂਦਾ ਹੈ ਕਿ ਉਹ 476 ਵਿੱਚ ਪੈਦਾ ਹੋਇਆ ਸੀ। ਭਾਸਕਰ ਆਰੀਆਭੱਟ ਨੂੰ ਅਕਮਿਸ਼ਾ ਦੇ ਰੂਪ ਵਿੱਚ ਵਰਣਨ ਕਰਦਾ ਹੈ ਕਿ ਇੱਕ ਅਸ਼ਮਕ ਦੇਸ਼ ਨਾਲ ਸੰਬੰਧਿਤ ਹੈ। ਇਹ ਗੱਲ ਪੂਰੀ ਤਰ੍ਹਾਂ ਪੱਕੀ ਹੈ ਕਿ ਕਿਸੇ ਸਮੇਂ ਉਹ ਉੱਨਤ ਪੜ੍ਹਾਈ ਲਈ ਕੁਸੁਮਪੁਰਾ ਗਏ ਸਨ ਅਤੇ ਕੁਝ ਸਮਾਂ ਉੱਥੇ ਰਹੇ। ਦੋਵੇਂ ਹਿੰਦੂ ਅਤੇ ਬੋਧੀ ਪਰੰਪਰਾ ਨਾਲ ਹੀ ਭਾਸਕਰ ਕੁਸੁਮਪੁਰਾ ਨੂੰ ਪਾਟਲੀਪੁੱਤਰ, ਆਧੁਨਿਕ ਪਟਨਾ ਵਜੋਂ ਪਛਾਣਦੇ ਹਨ। ਇੱਕ ਆਇਤ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਆਰੀਆਭੱਟ ਕੁਸੁਮਪੁਰਾ ਵਿਖੇ ਇੱਕ ਸੰਸਥਾ ਦਾ ਮੁਖੀ ਸੀ ਅਤੇ ਕਿਉਂਕਿ ਨਾਲੰਦਾ ਯੂਨੀਵਰਸਿਟੀ ਉਸ ਸਮੇਂ ਪਾਟਲੀਪੁੱਤਰ ਵਿੱਚ ਸੀ ਅਤੇ ਇੱਕ ਖਗੋਲ ਵਿਗਿਆਨਕ ਆਬਜ਼ਰਵੇਟਰੀ ਸੀ, ਇਹ ਅਨੁਮਾਨ ਲਗਾਇਆ ਜਾਂਦਾ ਹੈ ਕਿ ਆਰੀਆਭੱਟ ਸ਼ਾਇਦ ਨਾਲੰਦਾ ਯੂਨੀਵਰਸਿਟੀ ਦਾ ਮੁਖੀ ਸੀ। ਆਰੀਆਭੱਟ ਗਣਿਤ ਅਤੇ ਖਗੋਲ ਵਿਗਿਆਨ ਉੱਤੇ ਕਈ ਗ੍ਰੰਥਾਂ ਦਾ ਲੇਖਕ ਹੈ, ਜਿਨ੍ਹਾਂ ਵਿੱਚੋਂ ਕੁਝ ਗਵਾਚ ਗਏ ਹਨ। ਉਸ ਦੀ ਪ੍ਰਮੁੱਖ ਰਚਨਾ ਆਰਿਆਭਟੀਆ, ਗਣਿਤ ਅਤੇ ਖਗੋਲ ਵਿਗਿਆਨ ਦਾ ਇੱਕ ਸੰਗ੍ਰਹਿ, ਭਾਰਤੀ ਗਣਿਤ ਸਾਹਿਤ ਵਿੱਚ ਵਿਆਪਕ ਤੌਰ 'ਤੇ ਜ਼ਿਕਰ ਕੀਤਾ ਗਿਆ ਸੀ ਅਤੇ ਆਧੁਨਿਕ ਸਮੇਂ ਤੱਕ ਬਚਾਇਆ ਹੋਇਆ ਹੈ। ਆਰੀਆਭੱਟ ਦਾ ਗਣਿਤਕ ਹਿੱਸਾ ਗਣਿਤ, ਬੀਜਗਣਿਤ, ਸਮਤਲ ਤ੍ਰਿਕੋਣਮਿਤੀ ਅਤੇ ਗੋਲਾਕਾਰ ਤ੍ਰਿਕੋਣਮਿਤੀ ਨੂੰ ਕਵਰ ਕਰਦਾ ਹੈ। ਇਸ ਵਿੱਚ ਲਗਾਤਾਰ ਭਿੰਨਾਂ, ਚਤੁਰਭੁਜ ਸਮੀਕਰਨਾਂ, ਜੋੜਾਂ ਦੀ ਸ਼ਕਤੀ ਲਈ ਲੜੀ ਅਤੇ ਸਾਈਨਾਂ ਦੀ ਇੱਕ ਸ਼੍ਰੇਣੀ ਵੀ ਸ਼ਾਮਲ ਹੁੰਦੀ ਹੈ। ਆਰੀਆ ਸਿਧਾਂਤ ਖਗੋਲ ਵਿਗਿਆਨਕ ਗਣਨਾਵਾਂ 'ਤੇ ਇੱਕ ਗੁਆਚਿਆ ਕੰਮ ਆਰੀਆਭੱਟ ਦੇ ਸਮਕਾਲੀਨਾਂ ਦੀਆਂ ਲਿਖਤਾਂ ਦੁਆਰਾ ਜਾਣਿਆ ਜਾਂਦਾ ਹੈ। ਇਸ ਵਿੱਚ ਕਈ ਖਗੋਲੀ ਜੰਤਰਾਂ ਦਾ ਵਰਣਨ ਸੀ। ਇੱਕ ਤੀਜਾ ਪਾਠ ਜੋ ਅਰਬੀ ਅਨੁਵਾਦ ਵਿੱਚ ਬਚਿਆ ਹੋ ਸਕਦਾ ਹੈ, ਅਲਫਨਾਫ ਹੈ।
ਇਹ ਦਾਅਵਾ ਕਰਦਾ ਹੈ ਕਿ ਇਹ ਆਰੀਆਭੱਟ ਦੁਆਰਾ ਅਨੁਵਾਦ ਕੀਤਾ ਗਿਆ ਹੈ, ਪਰ ਇਸ ਰਚਨਾ ਦਾ ਸੰਸਕ੍ਰਿਤ ਨਾਮ ਪਤਾ ਨਹੀਂ ਹੈ। ਇਹ ਸੂਤਰ ਸਾਹਿਤ ਦੀ ਖਾਸ ਸ਼ੈਲੀ ਵਿੱਚ ਲਿਖਿਆ ਗਿਆ ਹੈ, ਜਿਸ ਵਿੱਚ ਹਰੇਕ ਲਾਈਨ ਇੱਕ ਗੁੰਝਲਦਾਰ ਪ੍ਰਣਾਲੀ ਦੀ ਯਾਦਦਾਸ਼ਤ ਲਈ ਇੱਕ ਸਹਾਇਤਾ ਹੈ। ਪਾਠ ਵਿੱਚ 108 ਆਇਤਾਂ ਅਤੇ 13 ਸ਼ੁਰੂਆਤੀ ਆਇਤਾਂ ਹਨ ਅਤੇ ਇਸ ਨੂੰ ਚਾਰ ਪਾਠਾਂ ਜਾਂ ਅਧਿਆਵਾਂ ਵਿੱਚ ਵੰਡਿਆ ਗਿਆ ਹੈ। ਗਣਿਤ ਪਦ 13 ਛੰਦ ਸਮੇਂ ਦੀਆਂ ਵੱਡੀਆਂ ਇਕਾਈਆਂ ਸਨੇ ਦੀ ਇੱਕ ਸ਼੍ਰੇਣੀ ਵੀ ਹੈ, ਇੱਕ ਇੱਕ ਤੁਕ ਵਿੱਚ ਦਿੱਤੀ ਗਈ ਹੈ। ਮਹਾਯੁੱਗ ਦੌਰਾਨ ਗ੍ਰਹਿਾਂ ਦੇ ਚੱਕਰਾਂ ਦਾ ਮਿਆਦ 4.32 ਮਿਲੀਅਨ ਸਾਲ ਦੱਸੀ ਗਈ ਹੈ। ਗਣਿਤ ਪਦ 33 ਛੰਦ ਮਾਹਵਾਰੀ, ਖੇਤਰ ਵਿਵਹਾਰ, ਅੰਕਗਣਿਤ ਅਤੇ ਜਿਓਮੈਟਰਿਕ ਪ੍ਰਗਤੀ, ਸਰਲ ਚਤੁਰਭੁਜ, ਸਮਕਾਲੀ ਅਤੇ ਅਨਿਯਮਿਤ ਸਮੀਕਰਨਾਂ ਨੂੰ ਕਵਰ ਕਰਦਾ ਹੈ। ਕਾਲ ਕਿਰਿਆਪਦ 25 ਆਇਤਾਂ ਸਮੇਂ ਵੱਖ-ਵੱਖ ਇਕਾਈਆਂ ਅਤੇ ਕਿਸੇ ਦਿਨ ਲਈ ਗ੍ਰਹਿਾਂ ਅਤੇ ਸਥਿਤੀਆਂ ਨੂੰ ਨਿਰਧਾਰਿਤ ਕਰਨ ਦਾ ਤਰੀਕਾ। ਗੋਲਪਾੜ 50 ਛੰਦ ਆਕਾਸ਼ੀ ਗੋਲੇ ਦੇ ਜਿਓਮੈਟਰਿਕ ਤ੍ਰਿਕੋਣਮਿਤੀ ਪਹਿਲੂ, ਗ੍ਰਹਿਣ ਦੀਆਂ ਵਿਸ਼ੇਸ਼ਤਾਵਾਂ, ਆਕਾਸ਼ੀ ਭੂਮੱਧ ਰੇਖਾ, ਨੋਡਲ, ਧਰਤੀ ਦੀ ਸ਼ਕਲ, ਦਿਨ ਅਤੇ ਰਾਤ ਦਾ ਕਾਰਨ, ਦੂਰੀ ਤੇ ਰਾਸ਼ੀ ਚਿੰਨ੍ਹਾਂ ਦਾ ਉਭਾਰ ਆਦਿ। ਗਣਿਤ ਦੀ ਬੁਨਿਆਦੀ ਸ਼ੁਰੂਆਤ ਕਿਵੇਂ ਹੋਈ? ਗਣਿਤ ਸਿਧਾਂਤ, ਸਥਾਨ ਮੂਲ ਪ੍ਰਣਾਲੀ ਅਤੇ ਜ਼ੀਰੋ। ਪਾਈ ਦਾ ਅਨੁਮਾਨ ਇਹ ਦਰਸਾਉਂਦਾ ਹੈ ਕਿ ਘੇਰੇ ਦਾ ਵਿਕਾਸ ਦਾ ਅਨੁਪਾਤ 4 ਜਮ੍ਹਾਂ 100 ਗੁਣਾ 100 ਜਮ੍ਹਾਂ 62,000 ਬਟਾ 20,000 ਇਕੁਅਲ ਟੂ 3.1416 ਹੈ, ਜੋ ਪੰਜ ਮਹੱਤਵਪੂਰਨ ਅੰਕੜਿਆਂ ਲਈ ਸਹੀ ਹੈ। ਤ੍ਰਿਕੋਣਮਿਤੀ ਗਣਿਤ ਪਦ 6 ਵਿੱਚ ਆਰੀਆਭੱਟ ਇੱਕ ਤ੍ਰਿਕੋਣ ਦਾ ਖੇਤਰਫਲ ਦਿੰਦਾ ਹੈ। ਅਨਿਸ਼ਚਿਤ ਸਮੀਕਰਨਾਂ, ਅਲਜਬਰਾ, ਖਗੋਲ ਵਿਗਿਆਨ, ਗ੍ਰਹਿਣ, ਸੂਰਜੀ ਕੇਂਦਰ, ਸਾਈਡਰਲ ਪੀਰੀਅਡ ਆਦਿ ਸਾਰੇ ਆਰੀਆਭੱਟ ਦੁਆਰਾ ਹੀ ਦੱਸੇ ਗਏ ਹਨ। ਸੋ ਮੈਂ ਇਸ ਵੀਡੀਓ ਦਾ ਇੰਗਲਿਸ਼ ਵਰਜਨ ਜਲਦੀ ਹੀ YouTube 'ਤੇ ਅਪਲੋਡ ਕਰਾਂਗੀ।